ਛੱਡਤਾ ਸਹੀ, ਤੂੰ ਇੱਕ ਮਿੰਟ ਛੱਡਤਾ ਦੇ। ਉਹ ਫਾਈਨਲ ਕਰਤਾ।
ਫਾਈਨਲ ਹੋ ਗਿਆ।
ਉਹ ਮੈਂ ਕਰਤਾ, ਮੇਰੀ ਗੱਲ ਤਾਂ ਸੁਣ ਲੈ। ਮੈਂ ਗਲਤ ਕਹੂੰਗਾ ਨਾ, ਮੈਂ ਗਲਤ ਕੰਮ ਕਰੂੰਗਾ ਫੇਰ ਗਲਤ ਨਹੀਂ ਕਰਦਾ। ਅੱਛਾ, ਛੱਡਤਾ ਦੇ ਇੱਕ ਮਿੰਟ ਮੇਰਾ ਭਾਈ, ਇੱਕ ਮਿੰਟ ਛੱਡ ਦੇ, ਫਾਈਨਲ ਹੋ ਗਿਆ। ਛੱਡਤਾ ਦੇ ਇੱਕ ਮਿੰਟ, ਛੱਡ ਦੇ ਤੂੰ ਯਾਰ। ਉਹ ਆ ਤੈਨੂੰ ਕੰਨ 'ਚ ਦੱਸ ਦਿੰਦਾ ਦੁਸ਼ਮਣਾ।
ਨਹੀਂ ਹੁੰਦੀ ਯਾਰ, ਮੈਂ ਕਿਹਾ ਨਹੀਂ।
ਤੈਨੂੰ ਸੌ ਲੱਗੇ ਪਰ ਪਾਸਾ ਹੋ ਜਾ ਹੁਣ, ਫਿਰ ਕਰਦਾ ਮੈਂ, ਮੇਰਾ ਵੀ ਮੂਡ ਖਰਾਬ ਕਰੇਗਾ ਤੂੰ।
ਇਹਦੇ ਛੜਾ ਗੱਬਣੀ ਐ ਮੈਂ, ਕੋਈ ਉਹ ਜਿਹੀ ਗੱਲ ਨਹੀਂ ਹੈਗੀ।
ਬੰਦੇ ਦਾ ਖਰਿਆ ਭਾਈ ਇਹ ਵਿੱਚ ਨਾਲੇ।
ਕਦੇ।
ਲੈ ਮਿੱਤਰੋ ਨਾ, ਇੱਕ ਆਪਾਂ ਤੁਹਾਨੂੰ ਜਿਵੇਂ ਮਹੀਨੇ ਕੁ ਦੀ ਸੂਈ ਹੋਈ ਮੱਝ ਆ, ਕਈ ਵਾਰ ਭਰਾ ਕਹਿੰਦੇ ਨਾ ਕੋਈ ਯਾਰ ਤਾਜੀ ਸੂਈ ਦੇ ਪੈਸੇ ਇੰਨੇ ਕਿੱਥੇ ਲਾਵਾਂਗੇ ਹਨਾ। ਤੁਹਾਨੂੰ ਪਤਾ ਜਿਵੇਂ ਰੇਟ ਹੁਣ ਜ਼ਿਆਦੇ ਥੋੜਾ ਜਿਹਾ, ਤੇ ਇਸ ਕਰਕੇ ਮੰਨ ਲਾ ਕਿ ਮਹੀਨੇ ਕੁ ਦੀ ਸੂਈ ਹੋਈ ਖੜੀ ਸੀ ਬਾਬੇ ਕੋਲੇ, ਆਪਾਂ ਪਹਿਲਾਂ ਜਾਣਕਾਰੀ ਦਵਾ ਦਈਏ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਪਹਿਲਾਂ ਤਾਂ ਨਾਂ ਦੱਸਿਓ, ਕਿਹੜਾ ਪਿੰਡ ਆ?
ਮੇਰਾ ਨਾਮ ਸੱਜੂ ਸਿੰਘ।
ਸੱਜੂ, ਪਿੰਡ?
ਭੈਣੀ ਬਾਗਾ।
ਭੈਣੀ ਬਾਗਾ, ਜ਼ਿਲ੍ਹਾ ਮਾਨਸਾ ਨਾ।
ਹਾਂਜੀ।
ਇੱਕ ਵਾਰੀ ਨੰਬਰ ਬੋਲ ਬਾਈ।
90418 64248।
ਠੀਕ ਆ ਸੱਜੂ, ਜੇ ਆਪਾਂ ਬਾਈ ਇਸ ਮੱਝ ਦੀ ਗੱਲ ਕਰ ਲਈਏ ਤਾਂ ਮੰਨ ਲਾ ਕਿੰਨੇ ਕੁ ਟਾਈਮ ਦੀ ਸੂਈ ਹੋਈ ਆ?
ਇਹਦਾ ਇਹ ਮਹੀਨਾ ਹੋ ਗਿਆ।
ਮਹੀਨਾ। ਵੱਡੀ ਹੈ ਨਾ ਮੱਝ?
ਹਾਂਜੀ ਹਾਂ।
ਦੁੱਧ ਵਾਲੀ ਲੱਗਦੀ ਆ।
ਹਾਂਜੀ।
ਕਿੰਨਾ ਕੁ ਦੁੱਧ ਆ ਇਸ ਟਾਈਮ?
ਦੁੱਧ ਦੇ ਥੱਲੇ ਉਹ 10 ਲੀਟਰ ਜੀ।
ਹੁਣ ਪੂਰਾ?
ਹਾਂਜੀ।
ਮਨਾ ਦਾਂਗੇ?
ਹਾਂਜੀ, ਬਣਾ
ਲੈ 10 ਕਿਲੋ ਦੁੱਧ ਆ ਮਿੱਤਰੋ, ਇੱਕ ਮਹੀਨੇ ਸੂਈ ਆ। ਕਈ ਵਾਰ ਭਰਾ ਕਹਿੰਦੇ ਸੀ ਘੱਟ ਪੈਸੇ ਲਾਉਣੇ ਆ, ਤਾਜੀ ਸੂਈ ਤੁਹਾਨੂੰ ਪਤਾ ਹੀ ਹੈ ਹਨਾ, ਲੱਖ ਤੋਂ ਉੱਤੇ ਹੀ ਮਿਲਦੀ ਆ, ਘੱਟ ਕੋਈ ਮਿਲਦੀ ਨਹੀਂਗੀ। ਤੇ 10 ਕਿਲੋ ਦੁੱਧ ਤਿਆਰ ਆ। ਆਹ ਇਹਦਾ ਬੱਚਾ ਖੜਾ ਸਾਹਮਣੇ, ਚੰਗੀ ਬੋਡੀ ਬਣਤਰ, ਥਣਾ ਸਪੇਸ ਸਪੂਸ, ਚਵਾਈ ਚਵੂਈ ਦੀ ਕਿਵੇਂ?
ਇੱਕ ਨੰਬਰ।
ਓਕੇ ਜਮਾ?
ਜਮਾ ਓਕੇ।
ਤਸੱਲੀ ਕਰ ਲੈ ਪੂਰੀ ਹਨਾ?
ਜਮਾ ਜਮਾ ਪੂਰੀ।
ਠੀਕ ਆ, ਤੇ ਰੇਟ ਦੀ ਗੱਲ ਆਂਦੀ, ਰੇਟ ਕੀ ਕਰਤਾ?
ਰੇਟ ਦਾ ਜੀ 90,000 ਮੰਗਦੇ।
90,000 ਦੇਵਾਂ ਕਿੰਨੇ ਦੀ? ਹਾਂ ਨਾ ਹੀ ਕਰਦੇ।
85 ਜੀ।
85,000। ਤੋਰ ਇੱਕ ਵਾਰੀ। ਲੈ 85,000 ਦੀ ਕਹਿੰਦਾ ਦੇ ਦਿਆਂਗੇ। ਬਾਕੀ ਮੌਕੇ ਤੇ ਮਿੱਤਰੋ ਮਾਨਤਾਨ ਥੋੜਾ ਵਾਲਾ ਹੋਰ ਹੋ ਜੂ। ਤੇ ਝੋਟੀ ਚੰਗੀ ਆ, ਜੇ ਕਈ ਵਾਰ ਕਿਸੇ ਨੇ ਮੰਨ ਲਾ ਮਹੀਨੇ ਕੁ ਦੀ ਸੂਈ ਹੋਈ ਲੈਣੀ ਹੈ, ਜਿਵੇਂ ਹੁਣ ਮੂਹਰੇ ਬਾਈ ਗਰਮੀ ਆਊਗੀ ਹਨਾ, ਦੁੱਧ ਦੀ ਸ਼ਾਰਟ ਰਹਿੰਦੀ ਆ। 10 ਕਿਲੋ ਦੁੱਧ ਦੋਨੇ ਟਾਈਮਾਂ ਦਾ ਮਿਣ ਕੇ ਲੈ ਜਿਓ, ਕੰਡਾ ਲਿਆਓ, ਠੀਕ ਆ। ਤਸੱਲੀ ਤੁਸੀਂ ਕਰਨੀ ਆ ਤੇ ਦੱਸਣਾ ਸਾਡਾ ਕੰਮ ਹੁੰਦਾ। ਚੰਗੀ ਹੈਗੀ, ਗਾਹਾਂ ਮੂਹਰੇ ਵੀ ਬਣਨ ਵਾਲੀ ਝੋਟੀ ਆ। ਤੇ ਤੀਜਾ ਸੂਆ ਕਹੇ ਜੀ?
ਤੀਜਾ ਜੀ।
ਤੀਜਾ ਸੂਆ, ਇੱਕ ਮਹੀਨੇ ਸੂਈ ਹੋਈ ਆ। ਵਧੀਆ ਗੀ, ਬਾਕੀ ਬੋਡੀ ਢਾਂਚਾ ਜਿਵੇਂ ਆਪਾਂ ਕਹਿ ਦਈਏ ਹਨਾ, ਥਣਾ ਸਪੇਸ ਪੂਸ, ਤੇ ਬਾਕੀ ਚਵਾਈ ਚਵੂਈ ਦੀ ਕਹਿੰਦਾ ਮੋਟੀ ਹੈ ਧਾਰ ਹਨਾ, ਬਾਕੀ ਥਣਾ ਤੋਂ ਪਤਾ ਲੱਗੀ ਜਾਂਦਾ। ਤੇ ਤੁਸੀਂ ਤਸੱਲੀ ਤੁਸੀਂ ਕਰਨੀ ਆ। ਉਹਨਾਂ ਨੂੰ ਆ ਜਾ। ਤੇ 85,000 ਦੀ ਆਪਾਂ ਦੇ ਦਿਆਂਗੇ, ਮਾਨਤਾਨ ਮਾੜਾ ਮੋਟਾ ਹੋ ਜੂ।
ਹਾਂਜੀ ਹਾਂ। ਕਿੱਥੇ ਬਣ ਰਹੀ?
ਤੇ ਬਾਕੀ ਜਿਹੜੀ 2 ਨੰਬਰ ਤੇ ਆ, ਇਹਦਾ ਕੀ ਡਿਟੇਲ ਆ, ਕਿੰਨੇ ਕੁ ਟਾਈਮ ਦੀ ਸੂਈ ਹੋਈ ਆ?
ਇਹਨੂੰ ਜੀ ਹੋ ਗਏ 2.5 ਮਹੀਨੇ।
2.5 ਮਹੀਨੇ।
25।
ਕਹਿਮਾ ਸੂਆ?
ਹਾਂ।
ਕਹਿਮਾ ਸੂਆ?
ਦੂਜਾ ਸੂਆ ਹੈ।
ਦੂਜਾ ਸੂਆ। ਮਗਰ ਬੱਚਾ?
ਕੱਟੀ।
ਕੱਟੀ ਹੈ, ਨੀਲੀ ਰਾਵੀ ਦੀ ਹਨਾ?
ਹਾਂ ਹਾਂ।
ਨੀਲੀ ਰਾਵੀ ਦੀ ਆ ਮਿੱਤਰੋ, ਤੇ ਥੋੜਾ ਜਿਹਾ ਮੂੰਹਣੀ ਜਿਹੀ ਥਣ ਦੀ ਹਨਾ, ਪੰਜਵੇਂ ਦੀ। ਚੱਲਦਾ ਤਾਂ ਹੁਣ ਨੂੰ ਤਾਂ ਉਹੀ ਆ।
ਨਾ ਨਾ, ਪੜਾਈ ਬੜੀ।
ਚਵਾਈ ਚੂਈ ਦੀ ਕਿਵੇਂ?
ਇੱਕ ਨੰਬਰ ਆ ਜੀ।
ਇੱਕ ਨੰਬਰ। ਤੋਰ ਮਾੜਾ ਫਿਰ ਇਹਨੂੰ ਵੀ। ਤੇ ਤੀਜਾ ਸੂਆ?
ਹਾਂ, ਨਾ, ਦੂਜਾ।
ਦੂਜਾ ਸੂਆ, ਨੀਲੀ ਰਾਵੀ ਦੀ ਆ। ਇਹ ਵੀ ਤੁਸੀਂ ਦੇਖ ਲਓ, 2.5 ਮਹੀਨੇ ਸੂਈ ਹੈ। ਸਿੰਗ ਥੋੜੇ ਪਿੱਛੇ ਨੂੰ ਮੋੜਦੀ ਆ, ਜਿਵੇਂ ਕਹੇ ਦਾਤੀ ਸਿੰਗੀ ਜੀ।
ਤੇ ਮਗਰ ਕੱਟੀ ਹੈਗੀ, ਜਿਵੇਂ ਆਪਾਂ ਤੋਕੜਾਂ ਦੇ ਵਿੱਚ ਹੀ ਆ ਜਾਂਦੀ ਹੈ ਹਨਾ। ਤੇ ਥਣ ਲੇਵਾ ਬਿਲਕੁਲ ਸਾਫ਼ ਆ। ਤੇ ਇੱਕ ਵਾਰੀ ਤੁਸੀਂ ਤੁਰਦੀ ਚੈੱਕ ਕਰ ਲਓ। ਰੇਟ ਆਪਾਂ ਪੁੱਛ ਕੇ ਦਿੰਨੇ ਆ ਕੀ ਰੇਟ ਕਰਦਾ, ਤੇ ਪੂਰੀ ਗੱਲਬਾਤ ਆਪਾਂ ਕਰਾਉਣੇ ਆ। 2.5 ਮਹੀਨਿਆਂ ਦੀ ਸੂਈ ਹੋਈ ਆ। ਮੋੜ ਦੀ, ਮੋੜ ਦੀ। ਬਾਕੀ ਰੇਟ ਆਪਾਂ ਸਾਰੀ ਜਾਣਕਾਰੀ ਜਿਹੜੀ ਪ੍ਰੋਪਰ ਪੁੱਛ ਕੇ ਦਿੰਨੇ ਆ, ਤੇ ਕੀ ਮਾਲ ਮੁੱਲ ਕਰਦੇ ਹਨਾ, ਕਿੰਨਾ ਕੁ ਦੁੱਧ ਬਾਅਦ ਆ। ਦੂਜਾ ਸੂਆ, ਚੰਗੀ ਆ ਤੇ ਥਣ ਲੇਵਾ ਸਾਫ ਆ। ਸੱਜੂ ਜੀ, ਇਹਦੀ ਗੱਲ ਆ ਜੀ, ਮੰਨ ਲਾ 2.5 ਮਹੀਨੇ ਸੂਈ ਹੋਈ ਹੈ, ਦੁੱਧ ਹੁਣ ਇਸ ਟਾਈਮ ਕਿੰਨਾ ਕਾ?
8 ਕਿਲੋ।
ਪੂਰਾ?
ਹਾਂ।
ਗੱਪ ਤਾਂ ਆਪਾਂ ਮਾਰਨੀ 8 ਕਿਲੋ ਦੁੱਧ, ਤਸੱਲੀ ਤੁਸੀਂ ਕਰਨੀ ਆ, ਦੋ ਤਿੰਨ ਟਾਈਮ ਮਿਣ ਕੇ ਦੇਖ ਲਿਓ।
ਨਾ, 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 ਨਾ।
ਜੇ 8 ਕਿਲੋ ਹੋਇਆ ਤਾਂ ਲੈ ਜਾਓ, ਨਹੀਂ ਖੜੀ ਆ ਹਨਾ।
ਖੜੀ ਹੈ, ਹਾਂ।
ਤੇ ਰੇਟ ਦੀ ਗੱਲ ਆਂਦੀ, ਰੇਟ ਕੀ ਕਰਦਾ?
ਹੈਂ?
ਰੇਟ ਕੀ ਕਰਦਾ?
ਰੇਟ ਦਾ 85,000 ਮੰਗ ਰਹੇ।
ਇਹਦਾ ਵੀ 85,000। ਮਾਨਤਾਨ?
75 ਦੀ।
75,000 ਦੀ ਹਾਂ ਨਾ ਹੋ ਜੂ ਮਿੱਤਰੋ। 8 ਕਿਲੋ ਦੁੱਧ ਆ, 2.5 ਮਹੀਨੇ ਸੂਈ ਆ। ਬਾਕੀ ਮੌਕੇ ਤੇ ਮਾੜਾ ਮੋਟਾ ਚੱਲ ਇੱਧਰ ਉੱਧਰ ਹੋਰ ਹੋ ਜਾਂਦਾ ਹਨਾ।
ਹਾਂ।
ਤੇ ਇੱਕ ਵਾਰੀ ਨੰਬਰ ਹੋਰ ਬੋਲ ਦੇ।
90418 64248।
ਪਿੰਡ ਭੈਣੀ ਬਾਗਾ, ਜ਼ਿਲ੍ਹਾ ਮਾਨਸਾ ਮਿੱਤਰੋ। ਤੋਕੜਾਂ ਵੀ ਹੁੰਦੀਆਂ ਨੇ ਤੇ ਸੱਜਰਾਂ ਵੀ ਹੁੰਦੀਆਂ ਨਾ ਘਰੇ।
ਚੰਗੇ ਤੋਂ ਚੰਗੇ ਮੈਂ।
ਚੰਗੀਆਂ ਤੋਂ ਚੰਗੀਆਂ। ਤੇ ਬਾਕੀ ਤੁਸੀਂ ਸੱਜੂ ਨਾਲ ਸੰਪਰਕ ਕਰ ਲਿਓ, ਪੂਰੀ ਜਾਣਕਾਰੀ ਸੰਪਰਕ ਕਰਕੇ ਲੈ ਲਿਓ, ਤਸੱਲੀ ਤੁਸੀਂ ਕਰਕੇ ਦੇਖ ਲਓ ਦੋ ਤਿੰਨ ਟਾਈਮ, ਤੇ ਫੇਰ ਤੁਸੀਂ ਖਰੀਦ ਸਕਦੇ ਹੋ।
राम राम मेरी सारी बाहणां नै, काकी ताइयां नै। जे थारी भैंस सातवें महीने में ग्याभण लाग गई हो, तो जो तुम ईब खवाओगे, वो ही ब्यांत पे दिखेगा। और दिखेगा क्यूकर? जब उसकी लेवटी सुथरी और बढ़िया तैयार हो जाएगी, जब ठोक के ना बाल्टी दूध की काढ़ोगी। तो उस खातर बाट के देखण लाग रही हो? तावली ही जाओ, ना तो बालकां के बाबू ने भेज दो मेडिकल स्टोर पे, उड़ै ते लेके आओ राइट एच। राइट एच ने 10-10 ml तड़के सांझ रोटियां में चोपड़ के न दो। इसते थारी भैंस की लेवटी भी बढ़िया तैयार होगी और झोटी भी सुथरी दिखेगी। या पहले 1 लीटर की पैकिंग में आया करती, इब 2 की में भी आ गई है। और बेबे, और भी घणी जानकारी चाहिए सै ना, तो इस नंबर पर फोन कर लियो, 7892042000।
हर पशुपालक की पसंद, राइट एच।
ਲੈ ਮਿੱਤਰੋ, ਮਣੀ ਆਪਾਂ ਨੂੰ ਅੱਜ ਫੇਰ ਮਿਲ ਗਿਆ ਮਾਨਸਾ ਮੰਡੀ ਤੇ ਪਹੁੰਚੇ ਹੋਈ, ਜਿਹੜੀ ਸ਼ੁੱਕਰਵਾਰ ਨੂੰ ਲੱਗਦੀ ਆ। ਤੇ ਮਣੀ ਬਾਈ ਦੀ ਪਹਿਲਾਂ ਆਪਾਂ ਰਾਮਪੁਰੇ ਵੀਡੀਓ ਬਣਾਈ ਸੀਗੀ। ਬਾਈ ਦਾ ਕਾਰੋਬਾਰ ਆ ਕੱਟੀਆਂ ਦਾ ਕੱਲਾ, ਸ਼ੌਕੀਨ ਕੱਟੀਆਂ ਖਰੀਦਦਾ ਤੇ ਪ੍ਰੂਫ ਵਾਲੀਆਂ ਵੀ ਹੁੰਦੀਆਂ, ਬਿਨਾਂ ਪ੍ਰੂਫ ਤੋਂ ਵੀ ਹੁੰਦੀਆਂ, ਹਨਾ ਮਣੀ?
ਹਾਂਜੀ, ਹਾਂਜੀ ਵੀਰੇ।
ਤੇ ਬਾਕੀ ਇੱਕ ਵਾਰੀ ਆਪਾਂ ਮਣੀ ਨਾਲ ਗੱਲਬਾਤ ਕਰ ਦਈਏ, ਫਿਰ ਜਾਣਕਾਰੀ ਲੈ ਕੇ ਦਿੰਦੇ ਹਾਂ। ਮਣੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਤੇ ਹੁਣ ਪ੍ਰੋਪਰ ਬਾਈ ਪੂਰਾ ਨਾਂ ਆਪਣਾ?
ਵੀਰੇ, ਆਪਣਾ ਨਾਮ ਮਨਪ੍ਰੀਤ ਸਿੰਘ ਮਣੀ ਹੈ ਜੀ।
ਮਨਪ੍ਰੀਤ ਮਣੀ, ਠੀਕ ਹੈ।
ਰਾਏਕੋਟ ਤੋਂ 7 ਕਿਲੋਮੀਟਰ ਪਿੰਡ ਆ ਬਾਈ ਆਪਣਾ।
ਪਿੰਡ ਆਪਣਾ ਜੌਲਾਂ ਸੀ?
ਹਾਂ, ਜੌਲਾਂ ਜੀ, ਮਲੇਰਕੋਟਲਾ ਲੁਧਿਆਣਾ ਜੀ।
ਜੌਲਾਂ ਪਿੰਡ, ਜ਼ਿਲ੍ਹਾ? ਲੁਧਿਆਣਾ। ਮਲੇਰਕੋਟਲੇ ਤੋਂ ਕਿੰਨੀ ਕੁ ਦੂਰ ਆ?
ਮਲੇਰਕੋਟਲੇ ਤੋਂ ਬਾਈ 35 ਕਿਲੋਮੀਟਰ।
35 ਕਿਲੋਮੀਟਰ।
ਬਰਨਾਲੇ ਤੋਂ ਵੀ 35 ਕਿਲੋਮੀਟਰ।
ਬਰਨਾਲੇ ਤੋਂ 35 ਕਿਲੋਮੀਟਰ ਆ। ਬਾਈ ਦਾ ਕਾਰੋਬਾਰ ਕੱਟੀਆਂ ਦਾ। ਘਰੇ ਕਿੰਨੇ ਕੁ ਨਗ ਖੜੇ ਹੁੰਦੇ ਮਣੀ?
ਬਾਈ 16 ਜਾਂ 17 ਹੁੰਦੇ ਆ ਆਪਣੇ ਕੋਲ।
ਪੂਰੇ?
ਹਾਂਜੀ, ਹਾਂਜੀ।
ਲੈ ਕਈ ਵਾਰ ਭਰਾਵੋ ਕਿਸੇ ਨੇ ਗੱਡੀ ਭਰਨੀ ਆ ਛੋਟੀ ਹਨਾ, ਗੱਡੀ ਬਾਈ ਕਹਿੰਦਾ ਭਰ ਦੂ ਕੱਟੀਆਂ, ਪਰ ਸ਼ੌਕੀਨ ਨੇ। ਤੇ ਬਾਕੀ ਸ਼ੁਰੂਆਤ ਕਰਦੇ ਹਾਂ ਅੱਜ ਦੀ ਇਸ ਨਵੀਂ ਵੀਡੀਓ ਦੇ ਨਾਲ ਮਿੱਤਰੋ। ਤੇ ਲੈ ਮਣੀ, ਇੱਕ ਨੰਬਰ ਵਾਲੀ ਤੋਰ ਕੇਰਾਂ ਕੱਟੀ। ਇਹ ਬਾਈ ਕਿੰਨੇ ਕੁ ਟਾਈਮ ਦੀ ਆ?
ਇਹ ਬਾਈ 15-16 ਮਹੀਨੇ ਦਾ ਬੱਚਾ ਬਾਈ।
15-16 ਮਹੀਨਿਆਂ ਦੀ ਜਿਹੜੀ ਬਾਈ ਕਹਿੰਦਾ ਕੱਟੀ ਹੈਗੀ।
ਜੈਡ ਬਲੈਕ ਆ ਬਾਈ, ਪੂਛ ਕਾਲੀ।
ਜੈਡ ਬਲੈਕ ਆ ਪੂਰੀ, ਪੂਛ ਤੋਂ ਕਾਲੀ ਆ ਜਮਾ ਹਨਾ, ਸਿੰਗਾਂ ਸੁੰਗਾਂ ਦੀ ਚੰਗੀ ਆ। ਤੇ ਬਾਕੀ ਆਪਾਂ ਮਣੀ ਨਾਲ ਗੱਲਬਾਤ ਦੀ ਸਾਰੀ ਪ੍ਰੋਪਰ ਜਾਣਕਾਰੀ ਲੈ ਕੇ ਦੇਵਾਂਗੇ। 15-16 ਮਹੀਨੇ ਦੇ ਬਾਈ ਦੱਸ ਰਿਹਾ। ਤੇ ਮਣੀ, ਕੋਈ ਰਿਕਾਰਡ ਰਿਕੂਡ ਹੈਗਾ ਬਾਈ ਇਹਦਾ?
ਨਹੀਂ ਬਾਈ, ਇਹਦਾ ਕੋਈ ਰਿਕਾਰਡ ਨਹੀਂ।
ਇਹਦਾ ਕੋਈ ਰਿਕਾਰਡ ਨਹੀਂ, ਮੈਂ ਗੱਪ ਮਾਰਨ ਨੂੰ ਕੀ ਫਾਇਦਾ ਹਨਾ?
ਹਾਂਜੀ ਹਾਂਜੀ।
ਠੀਕ ਆ, ਤੇ ਰੇਟ ਮਣੀ ਕੀ ਕਰਤਾ?
ਰੇਟ ਬਾਈ ਇਹਦਾ 40,000 ਰੁਪਏ।
40,000, ਮਾਣ ਤਾਣ ਹੋ ਜੂ?
ਹੋ ਜਾਊਗਾ ਬਾਈ ਮਾਣ।
ਲੈ ਮਿੱਤਰੋ, ਮਾਣ ਤਾਣ ਹੋ ਜੂ, 40,000 ਬਾਈ ਕਹਿੰਦਾ ਰੇਟ ਕਰਦਾ। ਜੈਡ ਬਲੈਕ ਆ ਪੂਰੀ, ਪ੍ਰੂਫ ਕੋਈ ਨਹੀਂ ਹੈਗਾ, ਜਿਹੜੀ ਦਾ ਹੋਇਆ ਉਸੇ ਦੱਸੂਗਾ। ਠੀਕ ਆ, ਉਹ ਗੱਲ ਨਹੀਂ ਹੈਗੀ ਬਾਈ ਐਵੇਂ ਕਹਦੇ ਵੀ ਫਲਾਨਾ ਇੰਨਾ ਦੁੱਧ ਦਿੱਤਾ, ਉਹ ਗੱਲਾਂ 'ਚ ਕੋਈ ਦਮ ਨਹੀਂ। 40,000 ਰੁਪਏ ਰੇਟ ਆ, ਮਾਣ ਤਾਣ ਹੋ ਜੂ, ਪੂਰੀ ਜੈਡ ਬਲੈਕ ਆ, ਝੋਲੀ ਦੀ ਚੰਗੀ ਆ। ਤੇ 2 ਨੰਬਰ ਵਾਲੀ ਦਾ ਬਾਈ ਕੀ ਡਿਟੇਲ ਆ?
ਇਹ ਬਾਈ ਆਪਾਂ ਜਲਾਲ ਦੀ ਵਾਲੇ ਪਿੰਡੋਂ ਲਈ ਆ।
ਠੀਕ ਆ, ਹੈਗਾ ਕੋਈ ਪ੍ਰੂਫ ਆ?
ਹਾਂ, ਪ੍ਰੂਫ ਹੈਗਾ ਜੀ।
ਪ੍ਰੂਫ ਹੈਗੇ ਆ।
15-16 ਕਿਲੋ ਮੈਂ ਹਾਂਜੀ ਹਾਂਜੀ ਹਾਂਜੀ, ਮਾਂ।
ਇਹਦੀ ਮਾਂ ਦਾ ਦੁੱਧ ਆ। ਠੀਕ ਆ, ਤੇ ਹੁਣ ਕਿੰਨੇ ਕੁ ਟਾਈਮ ਦੀ ਇਹ?
ਇਹ ਬਾਈ ਹੈਗੀ ਆ 17 ਕੁ ਮਹੀਨੇ ਦੀ ਹੈ ਜੀ।
17 ਮਹੀਨਿਆਂ ਦੀ।
ਹਾਂਜੀ ਹਾਂਜੀ।
ਤੇ ਕੀ ਰੇਟ ਕਰਤਾ ਮਣੀ?
ਇਹਦਾ ਹੀ ਬਾਈ 40,000 ਰੁਪਏ।
40,000। ਇੱਕ ਵਾਰੀ ਤੋਰ ਮਾੜਾ ਜਿਹਾ। ਤੁਰਦੀ ਬਾਈ ਤੁਸੀਂ ਚੈੱਕ ਕਰ ਲਓ, ਝੋਲੀ ਝੂਲੀ ਚੰਗੀ ਆ, ਥਣ ਕੱਲਾ ਕੱਲਾ। ਤੇ 40,000 ਰੁਪਏ ਦਾ ਵੀ ਰੇਟ ਆ ਮਿੱਤਰੋ। ਇਹ ਵੀ ਇਹਦੇ ਹਾਣ ਦੀ ਆ, ਕਈ ਵਾਰ ਜੋੜਾ ਲੈਂਦਾ ਤਾਂ ਕੋਈ ਆਫਰ ਵੀ ਦੇ ਦੂ ਬਾਈ। ਤੇ ਬਾਕੀ ਚੰਗੀ ਆ ਕੱਟੀ ਹਨਾ, ਤੇ ਇਹਦਾ ਰਿਕਾਰਡ ਹੈਗਾ। ਬਾਕੀ ਜੇ ਕਿਸੇ ਭਰਾ ਨੇ ਕੋਈ ਰਿਕਾਰਡ ਲੈਣਾ ਤਾਂ ਬਾਈ ਕਹਿੰਦਾ ਦਾ ਰਿਕਾਰਡ ਵੀ ਦੇ ਦੂਗਾ। ਰੇਟ 40,000 ਆ, ਮਾਣ ਤਾਣ ਹੋ ਜਾਊਗਾ, ਬੰਨ੍ਹ ਦੇ ਬਾਈ। ਤੇ ਬਾਕੀ ਤੁਸੀਂ ਬਾਈ ਨਾਲ ਕੰਟੈਕਟ ਕਰ ਲਿਓ ਜਾਂ ਇੱਥੇ ਮੰਡੀ ਤੇ ਆ ਜਿਓ। ਤੇ ਇੱਕ ਵਾਰੀ ਮਣੀ ਨੰਬਰ ਬੋਲ ਬਾਈ।
ਬਾਈ 8872166380 ਜੀ।
ਪਿੰਡ ਬਾਈ ਦਾ ਜੌਲਾ, ਜ਼ਿਲ੍ਹਾ ਲੁਧਿਆਣਾ।
ਹਾਂਜੀ ਹਾਂਜੀ।
ਤੇ ਬਾਕੀ ਬਾਈ ਨਾਲ ਸੰਪਰਕ ਕਰਕੇ ਪੂਰੀ ਜਾਣਕਾਰੀ ਵੀ ਲੈ ਸਕਦੇ ਹੋ। ਤੇ ਮਣੀ, 3 ਨੰਬਰ ਤੇ ਕਿਵੇਂ ਕਮਜ਼ੋਰ ਜੀ ਥੋੜੀ?
ਇਹ ਬਾਈ ਆਪਾਂ ਯੂਪੀ ਵਾਲਿਆਂ ਤੋਂ ਲਈਆਂ ਤਿੰਨ ਕੱਟੀਆਂ।
ਤਿੰਨ ਕੱਟੀਆਂ ਯੂਪੀ ਵਾਲਿਆਂ ਤੋਂ।
ਹਾਂ, ਕੱਲ ਗੱਡੀ ਭਰਦੇ ਡੇਰਾ ਬਸੀ ਹਾਂਜੀ ਹਾਂਜੀ।
ਵੀ ਯਾਰ ਵੱਢਣ ਨਾ। ਆਪਾਂ ਪੁੰਨ ਵੀ ਕਰ ਦਿੰਦੇ।
ਹਾਂਜੀ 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 ਬਾਈ, ਆਪਾਂ ਤਿੰਨੇ ਲਾ ਲਈਆਂ ਕੱਟੀਆਂ।
ਲੈ ਬਾਈ ਕਹਿੰਦਾ ਯਾਰ ਯੂਪੀ ਵਾਲਿਆਂ ਤੋਂ ਇਹਨਾਂ ਦਾ ਜਾਨ ਛੁਡਵਾ ਲਈ, ਯੂਪੀ ਵਾਲਿਆਂ ਤੋਂ ਲੈ ਲੀਆਂ ਕਹਿੰਦਾ ਬਾਈ, ਕਹਿੰਦਾ ਵੱਢਣ ਨਾ, ਤੇ ਇੱਥੇ ਕਈ ਵਾਰ ਕੋਈ ਭਰਾ ਪਾਲਣ ਵਾਲਾ ਲੈ ਜੂ। ਤੇ ਕਿੰਨੇ ਕੁ ਟਾਈਮ ਦੀ ਹੈ ਮਣੀ ਇਹ ਕੱਟੀ?
ਵੀਰੇ ਕੋਈ ਪਤਾ ਨਹੀਂ, ਆਪਾਂ ਇਹ ਝੂਠ ਨਹੀਂ।
ਠੀਕ ਆ, ਤੇ ਕੀ ਰੇਟ ਕੀ ਕਰਿਆ ਇਹਦਾ ਆਪਾਂ?
ਇਹ ਆਪਾਂ ਤਿੰਨੇ ਹੀ ਦੇ ਦਾਂਗੇ ਬਾਈ।
ਤਿੰਨੇ ਛੋਟੀਆਂ?
40,000 ਚ, ਹਾਂ, ਤਿੰਨੇ।
ਤਿੰਨੇ ਛੋਟੀਆਂ 40,000 ਰੁਪਏ ਰੇਟ ਆ। ਜੇ ਕਈ ਵਾਰ ਕੋਈ ਅਗਲਾ ਕਹਿੰਦਾ ਯਾਰ ਗਲ ਪੈ ਗਿਆ ਮਣੀ ਮਾਣ ਤਾਣ, ਜਮੀ ਇੱਕ ਮਕਾ ਦੇ, ਫਿਕਸ ਰੇਟ ਕਰ।
35,000 ਦੇ ਦਾਂਗੇ।
35,000 ਦੇ ਤਿੰਨ ਕੱਟੀਆਂ ਬਾਈ ਕਹਿੰਦਾ ਦੇ ਦਿਆਂਗੇ। ਇੱਕ, ਦੋ, ਤਿੰਨ ਛੋਟੀਆਂ ਨੇ, ਯੂਪੀ ਵਾਲਿਆਂ ਤੋਂ ਲਈਆਂ ਨੇ ਬਾਈ, ਕੋਈ ਝੂਠ ਨਹੀਂ ਗੱਲ ਦਾ, ਠੀਕ ਆ। ਅਗਲਾ ਕਹਦੇ ਮੈਂ ਐਂ ਫਲਾਨਾ, ਕੋਈ ਪ੍ਰੂਫ ਨਹੀਂ, ਇਹਨਾਂ ਦੀ ਜਾਨ ਛੁਡਾਈ ਆ। ਜੇ ਕਈ ਵਾਰ ਕੋਈ ਪਾਲਣ ਵਾਲਾ ਭਰਾ ਲੈਂਦਾ, ਹਰਾ ਚਾਰਾ ਆਮ ਹੁੰਦਾ ਤਾਂ ਉਹ ਲਿਜਾ ਸਕਦਾ। 35,000 ਰੁਪਏ ਦੀਆਂ ਤਿੰਨ ਕੱਟੀਆਂ।
ਹਾਂਜੀ।
ਤੇ ਵੱਡੀ ਦਾ ਮਣੀ ਕੀ ਮਤਲਬ ਤੋਰ ਮਾੜਾ ਜਿਹਾ, ਕਿਵੇਂ ਆ ਗੱਲਬਾਤ ਆ? ਕਿੰਨੇ ਕੁ ਟਾਈਮ ਦੀ ਆ? ਚੰਗੀ ਆ ਤਾਂ ਹਨਾ?
ਇਹ ਵੀ ਬਾਈ 18 ਮਹੀਨੇ ਦੀ ਕੱਟੀ।
ਇਹ ਵੀ 18 ਮਹੀਨਿਆਂ ਦੀ ਆ।
ਹਾਂਜੀ, ਹਾਂਜੀ।
ਤੇ ਥੋੜੀ ਸਾਂਭ ਸੰਭਾਲ ਕਰਕੇ ਮਿੱਤਰੋ ਮੂਹਰੇ ਦੁੱਧ ਰਲਣ ਵਾਲੀ ਹਨਾ।
ਬਾਈ ਚੌੜੀ ਚੌੜੀ ਦੇਖ ਮਗਰੋਂ ਬਾਈ।
ਹਾਂ, ਪਿੱਠ ਪੁੜੇ ਦੀ ਬਣਤਰ ਜਿਹੜੀ ਚੰਗੀ ਆ ਤੇ ਬਾਕੀ ਥਣਾਂ ਥੁਣਾਂ ਸਪੇਸ ਵੀ ਚੰਗਾ। ਤੇ ਬੰਨ੍ਹ ਦੇ ਬਾਈ, ਸਿੰਗ ਰਿੰਗ ਆ ਤੇ ਗੋਲ ਕਰਦੀ ਜਾਂਦੀ ਆ ਤੇ ਥੋੜੀ ਸੇਵਾ ਕਰਕੇ ਨਾ ਸਾਂਭਣ ਦੇ ਲਾਇਕ ਆ। ਤੇ ਮਣੀ ਇਹਦਾ ਕੀ ਰੇਟ ਕਰਿਆ ਬਾਈ?
ਇਹਦਾ ਬਾਈ 40,000 ਰੁਪਏ ਹੈ।
40,000 ਰੁਪਿਆ?
ਹਾਂਜੀ, ਹਾਂਜੀ।
ਮਾਣ ਤਾਨ ਹੋ ਜੂ?
ਹੋ ਜਾਊਗਾ ਵੀਰੇ, ਹੋ ਜਾਊਗਾ।
ਠੀਕ ਆ। ਜੇ ਕਈ ਵਾਰ ਕੋਈ ਇਕੱਠੀ ਕਹਦੇ ਯਾਰ ਅਸੀਂ ਤਾਂ ਸੱਤ ਨਗ ਨੇ, ਕਿੰਨੇ ਆਪਣੇ ਕੋਲੇ?
ਛੇ ਨਗ ਆ ਜੀ ਆਪਣੇ।
ਛੇ ਨਗ ਇਕੱਠੀ ਖਰੀਦ ਲੇ ਕੋਈ, ਉਹੇ ਜਿਹਾ ਮਾਣ ਤਾਨ?
ਦੇ ਦਾਂਗੇ ਜੀ, ਹੋਰ ਜੀ ਮਾਣ।
ਠੀਕ ਆ, ਬਾਈ ਕਹਿੰਦਾ ਉਹੇ ਜਿਹਾ ਮਾਣ ਤਾਨ ਕਰ ਦਿਆਂਗੇ। ਇੱਕ ਬਾਈ ਐਡਰੈਸ ਹੋਰ ਬੋਲ ਦੇ ਸੋਹਣਾ।
ਬਾਈ, ਇਹ ਮੋਬਾਈਲ ਨੰਬਰ ਹੈਗਾ 8872166379 ਜੀ।
ਠੀਕ ਆ, ਪਿੰਡ ਜੌਲਾ।
ਪਿੰਡ ਬਾਈ ਜੌਲਾ, ਜ਼ਿਲ੍ਹਾ ਲੁਧਿਆਣਾ ਜੀ।
ਲੁਧਿਆਣਾ। ਹਾਂਜੀ। ਨਾਮ ਮਣੀ।
ਹਾਂਜੀ।
ਤੇ ਬਾਕੀ ਤੁਸੀਂ ਸੰਪਰਕ ਕਰਕੇ ਮਿੱਤਰੋ ਜਾਣਕਾਰੀ ਲੈ ਸਕਦੇ ਹੋ। ਹੋਰ ਵੀ ਜੇ ਚੰਗੀ ਕੱਟੀ ਖਰੀਦਣੀ ਆ ਤਾਂ ਬਾਈ ਕੋਲੇ ਘਰੇ।
ਬਾਈ, ਬੂਰੀ ਦਾ ਸਪੈਸ਼ਲ ਕੰਮ ਆਪਣਾ।
ਠੀਕ ਆ, ਬੂਰੀ ਦਾ।
ਹਾਂਜੀ, ਹਾਂਜੀ।
ਕਈ ਵਾਰ ਹਾਂ ਬੂਰੀਆਂ ਦੀ ਡਿਮਾਂਡ ਜ਼ਿਆਦਾ ਰਹਿੰਦੀ ਆ। ਹਾਂਜੀ, ਤਾਂ ਬਾਕੀ ਬਾਈ ਨਾਲ ਸੰਪਰਕ ਕਰਕੇ ਬੂਰੀ ਕੱਟੀ ਵੀ ਤੁਸੀਂ ਲਿਆ ਸਕਦੇ ਹੋ।
ਬੂਰੀਆਂ ਆਪਣੇ ਕੋਲ ਹੁਣ ਵੀ ਬਾਈ ਖੜੀਆਂ ਦੋ।
ਘਰੇ ਵੀ ਖੜੀਆਂ ਬੂਰੀਆਂ ਦੋ।
ਹਾਂਜੀ, ਹਾਂਜੀ।
ਤੇ ਦੇਖ ਕੇ ਬਾਈ ਤੋਂ ਫੋਟੋ ਵੀਡੀਓ ਮੰਗਾ ਕੇ ਵੀ ਖਰੀਦ ਸਕਦੇ ਹੋ। ਲੈ ਮਿੱਤਰੋ ਨਾ ਆਪਾਂ HF ਦੀ ਵਹਿੜ ਦਿਖਾਉਣੇ ਆ, ਬਾਈ ਫਾਰਮ ਚੋਂ ਲੈ ਕੇ ਆਇਆ। ਸੇਮੀ ਸਾਰੇ ਜਾਣਦੇ ਆ, ਬਾਕੀ ਆਪਾਂ ਸੋਸ਼ਲ ਮੀਡੀਆ ਤੇ ਵੀਡੀਓ ਪਾਉਂਦੇ ਰਹਿੰਦੇ ਆ। ਤੇ ਪਹਿਲਾਂ ਤਾਂ ਬਾਈ ਸਤਿ ਸ਼੍ਰੀ ਅਕਾਲ ਸੇਮੀ।
ਸਤਿ ਸ਼੍ਰੀ ਅਕਾਲ ਬਾਈ।
ਤੇ ਇੱਕ ਵਾਰ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਬੁਲਾ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਆਪਣਾ ਪਿੰਡ ਕਿਹੜਾ ਸੀਗਾ?
ਭੈਣੀ ਬਾਗਾ ਬਾਈ।
ਭੈਣੀ ਬਾਗਾ, ਜ਼ਿਲ੍ਹਾ ਮਾਨਸਾ ਨਾ। ਇੱਕ ਵਾਰ ਤਾਂ ਨੰਬਰ ਬੋਲ।
97790 91296।
ਠੀਕ ਆ, ਆਪਾਂ ਅੱਜ ਵਹਿੜ ਸੇਲ ਵਾਸਤੇ ਲਏ?
ਹਾਂ ਬਾਈ।
ਆਪਣੇ ਫਾਰਮ ਚੋਂ?
ਹਾਂ ਬਾਈ।
ਘਰ ਦੀ ਹੋਏ ਤਾਂ?
ਹਾਂ ਬਾਈ।
ਠੀਕ ਆ, ਤੋਰ ਇੱਕ ਵਾਰੀ ਤਾਂ। ਲੈ ਮਿੱਤਰੋ, ਵਹਿੜ ਚੈੱਕ ਕਰ ਲਓ, HF ਦੀ ਆ ਤੇ ਪੂਰੀ ਡਿਟੇਲ ਲੈ ਕੇ ਦੇਵਾਂਗੇ। ਵੱਡੀ ਵਹਿੜ ਆ, ਕਿੰਨਾ ਕੁ ਦੁੱਧ ਬਾਦ ਆ, ਕੀ ਗੱਲਬਾਤ ਹਨਾ ਸਾਰੀ। ਤੇ ਬਾਕੀ ਤੁਸੀਂ ਥਣ ਲੇਵਾ ਜ਼ਰੂਰ ਦੇਖ ਲਿਓ ਇੱਕ ਵਾਰੀ, ਕਿਉਂਕਿ ਇਹ ਜਿਹੜੀਆਂ ਵਹਿੜਾਂ ਹੁੰਦੀਆਂ ਢੂਹਾ ਚੱਕ ਹੀ ਤੁਰਦੀਆਂ ਹੁੰਦੀਆਂ ਨੇ। ਚੰਗੇ ਦੁੱਧ ਵਾਲੀ ਆ। ਤੇ ਬਾਕੀ ਬਾਈ ਨਾਲ ਗੱਲਬਾਤ ਕਰਾਂਗੇ, ਕਿੰਨਾ ਕੁ ਦੁੱਧ ਬਾਦ ਆ, ਕੀ ਗੱਲਬਾਤ ਹਨਾ ਸਾਰੀ। ਜਿਹੜੇ ਬੰਨ੍ਹਦੇ ਬੰਨ੍ਹਦੇ।
ਹਾਂ।
HF ਦੀ ਆ ਤੇ ਬਾਕੀ ਬਾਈ ਕੋਲੇ ਡੈਰੀ ਦਾ ਕੰਮ ਆ, ਫਾਰਮ ਦਾ ਹਨਾ, ਤੇ ਆਪਾਂ ਜਾਂਦੇ ਰਹਿੰਦੇ ਆ। ਚੰਗੇ ਨਗ ਹੁੰਦੇ ਨੇ, ਥੋੜਾ ਬੜਾ ਜਿਵੇਂ ਆਪਾਂ ਕਹਿੰਦੇ ਲਿੱਸੀ ਜ਼ਰੂਰ ਆ, ਤੇ ਪੂਰੀ ਜਾਣਕਾਰੀ ਬਾਈ ਤੋਂ ਲੈ ਕੇ ਦੇਣਾ। ਤੇ ਸਿਮ ਬਾਈ ਗੱਲ ਕਰੀਏ, ਕਿਵੇਂ ਸੂਈ ਹੋਈ ਹੈ ਕਿ ਸੂਣ ਵਾਲੀ ਆ?
ਇਹ ਸੂਈ ਹੋਈ ਆ ਬਾਈ।
ਸੂਈ ਹੋਈ ਹੈ। ਬੱਚਾ?
ਬੱਚਾ ਹੈ ਨਹੀਂ ਇਹਦਾ।
ਬੱਚਾ ਮਰ ਗਿਆ?
ਹਾਂ, ਮਰ ਗਿਆ।
ਕਿੰਨੇ ਕੁ ਟਾਈਮ ਦੀ ਸੂਈ ਆ?
ਹੈਗੀ ਆ ਡੇਢ ਕੁ ਮਹੀਨੇ ਸੂਈ।
ਡੇਢ ਕੁ ਮਹੀਨੇ ਸੂਈ ਆ, ਥੋੜਾ ਲਿੱਸੇ ਬਣਦਾ ਹਨਾ।
ਹਾਂ ਬਾਈ।
ਤੇ ਹੁਣ ਦੁੱਧ ਇਸ ਟਾਈਮ?
24 ਕਿਲੋ ਹਾਜ਼ਰ ਆ।
ਪੂਰਾ?
ਹਾਂ ਬਾਈ।
ਲੈ ਮਿੱਤਰੋ, 24 ਕਿਲੋ ਦੁੱਧ ਜਿਹੜਾ ਬਾਈ ਕਹਿੰਦਾ ਹਾਜ਼ਰ ਆ ਦੋਨੇ ਟਾਈਮਾਂ ਦਾ। ਤੇ ਮਿਲਦੀ ਫਿਰ ਪਹਾੜੇ ਪੂੜੇ ਤੇ ਕਿਵੇਂ?
ਬਾਈ ਠੰਡੀ ਮਿਲਦੀ ਆ।
ਐਂ ਬੈਠੇ ਆ, ਨਿਆਣਾ ਪਾਲਾ ਤੇ ਤੇ ਕਈ ਵਾਰ ਕੋਈ ਐਂ ਕਹਿੰਦਾ, ਆਪਾਂ ਨੂੰ ਤਸੱਲੀ ਕਰਵਾ ਦਾਂ ਕੰਡਾ ਲਾ ਕੇ?
ਨਿਆਣਾ ਪਾ ਕੇ ਪਾਇਆ। ਹਾਂ, ਕਰਾ ਦਾਂਗੇ ਬਾਈ।
24 ਕਿਲੋ ਦੁੱਧ ਬਾਈ ਮਿਣ ਕੇ ਲੈ ਜਿਓ ਦੋਨੇ ਟਾਈਮਾਂ, ਡੇਢ ਮਹੀਨੇ ਸੂਈ ਆ, ਬੱਚਾ ਹੈ ਨਹੀਂ, ਬੱਚਾ ਮਰਿਆ ਹੋਇਆ। ਠੀਕ ਆ, ਤਸੱਲੀ ਤੁਸੀਂ ਕਰਨੀ ਆ। ਤੇ ਸਿਮ ਵੀ ਰੇਟ ਦੀ ਗੱਲ ਲੈਂਦੀ ਬਾਈ।
ਰੇਟ ਆਪਾਂ ਦੇ ਦਾਂਗੇ 80,000 ਦੀ ਬਾਈ।
80,000 ਰੁਪਏ ਦੀ ਬਾਈ ਕਹਿੰਦਾ ਦੇਣੀ ਆ, ਮਾਣ ਤਾਣ ਮਾੜਾ ਮੋਟਾ?
ਬਸ ਮਾਣ ਤਾਣ ਹੀ ਆ ਬਾਈ।
ਵਿੱਚੋਂ ਹੁੰਦਾ ਨਹੀਂ?
ਹੋਰ ਕਰ ਦਾਂਗੇ ਵਿੱਚੋਂ।
ਠੀਕ ਆ, ਮਾੜਾ ਮੋਟਾ ਕਹਿੰਦਾ ਬਾਈ, ਕਹਿੰਦਾ ਮਾਣ ਤਾਣ ਕਰ ਦਾਂਗੇ। 80,000 ਦੀ ਵਹਿੜ ਤੁਸੀਂ HF ਦੀ ਜੇ ਲੈਣੀ ਹੈ ਮਿੱਤਰੋ, ਤਾਂ ਬਾਈ ਸੇਮੀ ਨਾਲ ਤੁਹਾਨੂੰ ਸੰਪਰਕ ਕਰਨਾ ਪੈਣਾ। 24 ਲੀਟਰ ਦੁੱਧ ਜਿਹੜਾ ਦੋ ਟਾਈਮਾਂ ਦਾ ਮਿਣ ਕੇ ਫੇਰ ਤੁਸੀਂ ਖਰੀਦ ਸਕਦੇ ਹੋ।
रे भाई, या कोन देंदी दूध, या तो आज भी लात मारै है। ले ये रे छोरा सुआ।
अरे डट जा, डट जा, क्यों तू आप भी मरे, डांगरां ने मारे, जहर लाण लाग रहा तू।
ताऊ, दूध कोन देंदी।
दूध कित्ते देगी, तू जहर लाग रहा यू। इसा डांगरां गेल धक्का नहीं करया करदे, अर देण की चीज दिया रे डांगरां ने।
फिर तू बता रे ताऊ, के देऊं मैं इसती?
तो यू दिया रो भाई, राइट मिल्क बूस्टर, धार काढण तै आधा घंटा पहला एक कप, तड़की सांझ। अर फिर देख भाई साहब, दूध रे, ओए होए, बढ़िया तो पसा होगा, दो घूंट दूध की फालतू आवेगी।
और अधिक जानकारी के लिए इस नंबर पे कांटेक्ट कर सकते हैं आप, 7890042000।
ਲੈ ਮਿੱਤਰੋ ਨਾ ਬਾਈ ਕੋਲੇ ਦੋ ਡਾਂਗ ਗੱਗੀ ਕੋਲੇ ਅੱਜ ਫੇਰ ਨੇ, ਤੇ ਇੱਕ ਵਾਰੀ ਤੁਰਦੀ ਝੋਟੀ ਚੈੱਕ ਕਰ ਲਓ, ਫੇਰ ਆਪਾਂ ਪੂਰੇ ਇੱਧਰ ਨੂੰ ਲੈ ਕੇ ਚੱਲ। ਤੇ ਝੋਟੀ ਸਕੀਨ ਆ ਪੂਰੀ ਹਨਾ, ਤੇ ਬਾਕੀ ਇੱਕ ਵਾਰੀ ਤੁਰਦੀ ਤੁਸੀਂ ਚੈੱਕ ਕਰ ਲਓ, ਤੇ ਫੇਰ ਆਪਾਂ ਸਾਰੀ ਗੱਲਬਾਤ ਕਰਾਂਗੇ ਡਿਟੇਲ ਹਨਾ। ਜਿਵੇਂ ਕਹਿੰਦੇ ਥਣ ਲੇਵਾ ਬਿਲਕੁਲ ਸਾਫ਼ ਆ ਤੇ ਚੰਗੇ ਹਵਾਨੇ ਦੀ ਆ, ਚੰਗੀ ਝੋਟੀ ਆ। ਕੀ ਰੇਟ ਰੂਟ ਕਰਦਾ, ਕਿੰਨਾ ਕੁ ਦੁੱਧ ਬਾਦ ਆ, ਸਾਰੀ ਜਾਣਕਾਰੀ ਪ੍ਰੋਪਰ ਜਿਹੜੀ ਲੈ ਕੇ ਦੇਵਾਂਗੇ। ਤੇ ਬਾਕੀ ਆਪਾਂ ਬੰਨ੍ਹ ਦੇ ਕੋਈ ਨਹੀਂ, ਕਿੰਨੇ ਕੁ ਟਾਈਮ ਦੀ ਸੂਈ ਆ ਤੇ ਸਾਰੀ ਗੱਲਬਾਤ ਤੁਹਾਨੂੰ ਕਰਾਵਾਂਗੇ। ਥਣ ਥੋੜਾ ਜਿਹਾ ਕੋਲੇ ਜ਼ਰੂਰ ਰੱਖਦੀ ਆ, ਝੋਟੀ ਸਕੀਨ ਆ, ਸਾਫ਼ ਲੇਵੇ ਦੀ ਆ, ਤੇ ਜਿਵੇਂ ਆਪਾਂ ਕਹਿ ਦਈਏ ਹਨਾ, ਥੋੜਾ ਜਿਹਾ ਥਣ ਜ਼ਰੂਰ ਨੇੜੇ ਕਰਦੀ ਆ। ਤੇ ਬਾਕੀ ਬਾਈ ਨਾਲ ਕਰਦੇ ਆ ਗੱਲਬਾਤ ਗੱਗੀ ਨਾਲ, ਕੀ ਕਹਿੰਦਾ, ਕਿੰਨਾ ਕੁ ਰੇਟ ਕਰਦਾ। ਤੇ ਉਰੇ ਆ ਬਾਈ ਇੱਥੇ। ਕਿਆ ਵੀ ਤੋਰ ਕੇ ਦਿਖਾਉਣੀ ਪਹਿਲਾਂ ਇਕੱਠੀ ਕਰਦੀ?
ਤੋਰ ਦਿੰਦੇ ਆ।
ਲੈ ਤੋਰ ਦੇ। 2 ਨੰਬਰ ਤੇ ਵੀ ਇੱਕ ਵਾਰ ਤੁਸੀਂ ਤੁਰਦੀ ਚੈੱਕ ਕਰ ਲਓ, ਫੇਰ ਆਪਾਂ ਜਿਹੜੀ ਬਾਈ ਨਾਲ ਡਿਟੇਲ ਸਾਂਝੀ ਕਰਾਂਗੇ। ਇਧਰ ਨੂੰ ਲੈ ਚੱਲੇ ਵੀ। ਇਹ ਵੀ ਥੋੜਾ ਜਿਹਾ ਜਿਵੇਂ ਆਪਾਂ ਕਹਿ ਦਈਏ ਡਾਊਨ ਜੇ ਘਰੋਂ ਆਈ ਹੋਈ ਆ, ਸਾਫ਼ ਲੇਵੇ ਦੀ ਆ, ਕੱਲਾ ਕੱਲਾ ਥਣ ਆ, ਟਾਈਟ ਲੇਵੇ ਦੀ ਆ। ਤੁਰਦੀ ਇੱਕ ਵਾਰੀ ਤੁਸੀਂ ਚੈੱਕ ਕਰ ਲਓ, ਜਿਹੇ ਜੇ ਮੰਨ ਲਓ ਪਸ਼ੂ ਨੇ ਉਹੋ ਜਿਹਾ ਰੇਟ ਹੋਊ ਹਨਾ। ਤੇ ਬਾਕੀ ਇੱਥੋਂ ਵਧੀਆ ਚੰਗੇ ਪਸ਼ੂ ਮਿਲ ਜਾਂਦੇ ਆ ਤੇ ਘੱਟ ਰੇਟ ਵਾਲੇ ਪਸ਼ੂ ਮਿਲ ਜਾਂਦੇ ਆ। ਜਿਹੇ ਜਿਹਾ ਮੁੱਲ ਲਾਉਣਾ ਆਪਾਂ ਨੂੰ ਉਹੋ ਜਿਹਾ ਪਸ਼ੂ ਮਿਲੂ ਮਿਲੂ ਹਨਾ। ਤੇ ਬਾਕੀ ਬੰਨ੍ਹ ਦੇ ਬਾਈ, ਬਾਕੀ ਬਾਈ ਨਾਲ ਕਰਦੇ ਆ ਗੱਲਬਾਤ ਤੇ ਲੈਨੇ ਆ ਡਿਟੇਲ ਸਾਰੀ, ਕੀ ਰਹਿੰਦਾ ਮਾਲ ਮੁੱਲ। ਆ ਜਾ ਉਰੇ ਆ ਜਾ। ਇੱਥੇ ਆ ਬਾਈ। ਸਤਿ ਸ਼੍ਰੀ ਅਕਾਲ ਪਹਿਲਾਂ ਤਾਂ।
ਸਤਿ ਸ੍ਰੀ ਅਕਾਲ ਜੀ।
ਦਰਸ਼ਕਾਂ ਨੂੰ ਬੁਲਾ ਇੱਕ ਵਾਰੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਠੀਕ ਆ, ਤੇ ਨਾਮ ਦੱਸ ਪੂਰਾ ਬਾਈ, ਐਡਰੈਸ।
ਮੇਰਾ ਨਾਮ ਗੱਗੀ ਹੈ ਜੀ, ਦਲੇਲ ਵਾਲਾ ਪਿੰਡ ਹੈ, ਮਾਨਸਾ ਜ਼ਿਲ੍ਹਾ ਜੀ, ਝੁਨੀਰ ਤੋਂ 8 ਕਿਲੋਮੀਟਰ ਪੈਂਦਾ।
ਝੁਨੀਰ ਤੋਂ 8 ਕਿਲੋਮੀਟਰ ਪੈਂਦਾ। ਨੰਬਰ ਬੋਲ ਬਾਈ ਇੱਕ ਵਾਰੀ।
6284205355।
ਠੀਕ ਆ ਗੱਗੀ, ਜੇ ਆਪਾਂ ਇਸ ਬਾਈ ਝੋਟੀ ਦੀ ਗੱਲ ਕਰ ਲਈ ਪਹਿਲੇ ਨੰਬਰ ਵਾਲੀ ਦੀ, ਕਿੰਨੇ ਕੁ ਟਾਈਮ ਦੀ ਸੂਈ ਹੋਈ ਆ?
ਇਹਨੂੰ 1.5 ਮਹੀਨਾ ਸੂਈ ਨੂੰ।
1.5 ਮਹੀਨੇ ਸੂਈ ਹੋਈ ਆ।
ਹਾਂਜੀ।
ਠੀਕ ਆ, ਦੁੱਧ ਹੁਣ ਇਸ ਟਾਈਮ?
ਦੁੱਧ 12 ਲੀਟਰ ਹੈ ਜੀ।
ਪੂਰਾ?
ਹਾਂਜੀ।
12 ਲੀਟਰ ਦੁੱਧ ਪੂਰਾ ਜਿਹੜਾ ਤਿਆਰ ਆ, ਜੈਡ ਬਲੈਕ ਆ ਪੂਰੀ।
ਹਾਂਜੀ।
ਤਸੱਲੀ ਕਰਵਾ ਦੇਂਗਾ?
ਹਾਂਜੀ ਹਾਂ, ਕਰਵਾ ਦਿਆਂਗੇ।
ਠੀਕ ਆ, ਤੇ ਮਗਰ ਬੱਚਾ ਕੱਟਾ ਕੱਟੀ?
ਮਗਰ ਬੱਚਾ ਕੱਟਾ ਜੀ ਇਹਦੇ।
ਮਗਰ ਕੱਟਾ।
ਹਾਂਜੀ।
ਠੀਕ ਆ, ਤੇ ਗੱਗੀ ਰੇਟ ਦੀ ਗੱਲ ਆਂਦੀ, ਰੇਟ ਕੀ ਕਰਤਾ?
ਇਹਦਾ ਰੇਟ 1.10 ਹੈ ਜੀ।
1.10, ਮਾਣ ਤਾਣ?
ਲੱਖ ਦੀ ਦੇ ਦਿਆਂਗੇ ਜੀ।
ਪੂਰੇ ਦੀ?
ਹਾਂਜੀ।
12 ਕਿਲੋ ਦੁੱਧ ਆ ਮਿੱਤਰੋ, 1 ਲੱਖ ਦੀ ਬਾਈ ਕਹਿੰਦਾ ਪੂਰੇ ਦੀ ਦੇ ਦਿਆਂਗੇ। ਤਸੱਲੀ ਤੁਸੀਂ ਕਰਨੀ ਆ, ਦੁੱਧ ਮਿਣ ਕੇ ਫੇਰ ਝੋਟੀ ਜਿਹੜੀ ਖਰੀਦ ਸਕਦੇ ਹੋ।
ਜੇ ਕੋਈ ਲਾਈਕ ਸ਼ੇਅਰ ਕਰਕੇ ਆਊਗਾ ਤਾਂ ਆਪਾਂ 2000 ਹੋਰ ਮਾਣ
2000 ਹੋਰ ਮਾਣ ਤਾਣ ਕਰ ਦਿਆਂਗੇ। 1.5 ਮਹੀਨੇ ਸੂਈ ਕਹਿੰਦਾ ਸੀ?
ਹਾਂਜੀ, 1.5 ਮਹੀਨੇ।
1.5 ਮਹੀਨੇ ਦੀ। ਤੇ ਆ ਦੂਜੀ 2 ਨੰਬਰ ਵਾਲੀ?
ਦੂਜੀ 2 ਮਹੀਨੇ, 2.5 ਮਹੀਨੇ ਦੀ ਸੂਈ ਆ ਜੀ, 10 ਦਿਨ ਹੋ ਗਏ ਤੇ ਟੀਕਾ ਭਰਾਏ ਨੂੰ, ਆਪਾਂ ਖਾਲੀ ਕਹਿ ਕੇ ਦੇਵਾਂਗੇ।
2.5 ਮਹੀਨੇ ਸੂਈ ਆ, 10 ਦਿਨ ਹੋ ਗਏ ਬਾਈ ਕਹਿੰਦਾ ਟੀਕਾ ਭਰੇ ਨੂੰ, ਕਹਿ ਕੇ ਖਾਲੀ ਦੇਵਾਂਗੇ। ਦੁੱਧ ਕਿੰਨਾ ਕੁ ਕੀ?
10 ਲੀਟਰ ਦੁੱਧ ਦੇ ਲੀਟਰ ਭਰ ਲੈ ਕੋਈ ਮਰਜ਼ੀ ਆ ਕੇ, ਜਦੋਂ ਮਰਜ਼ੀ ਚੋ ਕੇ।
10 ਕਿਲੋ ਪੂਰਾ ਤਿਆਰ ਆ?
ਹਾਂਜੀ, ਪੂਰਾ ਤਿਆਰ ਆ, ਹੋਊ ਬਾਹਰ 10 ਤੋਂ।
ਠੀਕ ਆ, 10 ਕਿਲੋ ਤੋਂ ਬਾਹਰ ਆ ਬਾਈ ਕਹਿੰਦਾ, 10 ਮਿਣ ਕੇ ਦੇਵਾਂਗੇ। ਰੇਟ ਕੀ ਕਰਤਾ?
ਇਹਦਾ ਰੇਟ 85,000 ਰੁਪਏ।
85,000 ਰੇਟ ਆ, ਮਾਣ ਤਾਣ?
ਮਾਣ ਤਾਣ 80 ਦੀ ਦੇ ਦਿਆਂਗੇ।
80,000 ਰੁਪਏ।
ਇਹ ਚ ਵੀ ਦੋ ਛੋੜ ਹੋਰ ਕਰ ਦਿਆਂਗੇ ਜੇ ਕੋਈ ਲਾਈਕ ਕਰਕੇ।
2000 ਹੋਰ ਛੋੜ ਕਰ ਦਿਆਂਗੇ ਕਹਿੰਦਾ ਜੇ ਕੋਈ ਵੀਡੀਓ ਦੇਖ ਕੇ ਕਹਿੰਦਾ। 78,000 ਰੁਪਏ ਦੀ ਝੋਟੀ ਦੇ ਦਿਆਂਗੇ, 10 ਕਿਲੋ ਦੁੱਧ ਜਿਹੜਾ ਮੌਕੇ ਦਾ ਤਿਆਰ ਆ।
ਮਗਰ ਕੱਟੀ ਆ ਜੀ।
ਮਗਰ ਕੱਟੀ ਆ। ਤੇ ਬਾਕੀ ਤੁਸੀਂ ਸੰਪਰਕ ਕਰ ਸਕਦੇ ਹੋ ਬਾਈ ਗੱਗੀ ਨਾਲ। ਇੱਕ ਵਾਰੀ ਐਡਰੈਸ ਹੋਰ ਬੋਲ ਦਿਓ।
ਮੇਰਾ ਨਾਮ ਗੱਗੀ ਹੈ ਜੀ, ਦਲੇਲ ਵਾਲਾ ਪਿੰਡ ਹੈ ਜੀ।
Mobile number?
Mansa ਤੋਂ 18 ਕਿਲੋਮੀਟਰ ਤੇ ਝੁਨੀਰ ਤੋਂ 8 ਕਿਲੋਮੀਟਰ ਪਿੰਡ ਪੈ ਜਾਂਦਾ।
ਮੋਬਾਈਲ ਨੰਬਰ ਬਾਈ?
6284205355।
ਲੈ ਵੀ ਮਿੱਤਰੋ, ਇੱਕ ਝੋਟੀ ਤਾਜੀ ਸੂਈ ਹੋਰ ਦਿਖਾਉਣ ਲੱਗੇ ਆ ਤੇ ਤੋਰ ਬਾਈ ਗੁਰਪ੍ਰੀਤ ਪਹਿਲਾਂ।
ਆ ਜਾ ਸਿੱਧੂਆ।
ਲੈ ਬਾਕੀ ਇੱਕ ਵਾਰੀ ਝੋਟੀ ਤੁਸੀਂ ਚੈੱਕ ਕਰ ਲਓ ਬਾਈ, ਜਗਤਾਰ ਲੈ ਕੇ ਆਇਆ ਸੀਗਾ ਉੱਭੇ ਵਾਲਾ। ਤੇ ਬਾਕੀ ਸਾਰੇ ਹੀ ਜਾਣਦੇ ਬਾਈ ਨੂੰ, ਚੰਗੇ ਮੰਨ ਲਾ ਪਸ਼ੂ ਲੈ ਕੇ ਆਉਂਦਾ ਹੁੰਦਾ ਆਏ ਵਾਰ। ਤੇ ਸਾਫ ਥਣ ਲੇਵੇ ਦੀ ਆ, ਤੇ ਸਾਫ ਥਣ ਲੇਵੇ ਦੀ ਆ ਬਿਲਕੁਲ। ਤੁਰਦੀ ਝੋਟੀ ਤੁਸੀਂ ਚੈੱਕ ਕਰ ਲਓ ਤੇ ਤਾਜੀ ਸੂਈ ਹੋਈ ਆ। ਤੇ ਬਾਕੀ ਆਪਾਂ ਜਗਤਾਰ ਤੋਂ ਸਾਰੀ ਗੱਲਬਾਤ ਡਿਟੇਲ ਦੇ ਵਿੱਚ ਪੁੱਛਦੇ ਆ। ਤੇ ਇੱਕ ਵਾਰ ਤੋਰ ਕੇ ਹੋਰ ਦਿਖਾ ਦੇ। ਤਾਜੀ ਸੂਈ ਹੋਈ ਆ, ਕਿੰਨਾ ਦੁੱਧ ਆ, ਕੀ ਗੱਲਬਾਤ ਆ, ਸਾਰੀ ਪ੍ਰੋਪਰ ਡਿਟੇਲ ਆਪਾਂ ਜਗਤਾਰ ਤੋਂ ਲੈ ਕੇ ਦੇਵਾਂਗੇ। ਫਸਵੇਂ ਲੇਵੇ ਦੀ ਆ, ਚੰਗੇ ਦੁੱਧ ਵਾਲੀ ਝੋਟੀ ਆ। ਤੇ ਬਾਕੀ ਬਾਈ ਨਾਲ ਕਰਦੇ ਆ ਗੱਲਬਾਤ ਸਾਰੀ।
ਦੁੱਧ ਕਿੰਨਾ ਜੀ?
ਜਮਾ 10 ਤਿਆਰ ਆ ਬਾਈ।
ਹਾਂਜੀ।
10।
10। ਮੁੱਲ ਜੀ?
ਮੁੱਲ 1.30 ਆ ਜੀ।
ਬਾਕੀ ਆਪਾਂ ਜਗਤਾਰ ਨਾਲ ਕਰਦੇ ਆਂ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਤੇ ਪਹਿਲਾਂ ਤਾਂ ਨਾਮ ਦੱਸੋ ਬਾਈ।
ਬਾਈ ਨਾਮ ਜਗਤਾਰ ਸਿੰਘ, ਪਿੰਡ ਉੱਭਾ,
ਠੀਕ ਆ। ਪਿੰਡ ਉੱਭਾ, ਜ਼ਿਲ੍ਹਾ ਮਾਨਸਾ ਨਾ। ਮੋਬਾਈਲ ਨੰਬਰ ਬੋਲ ਬਾਈ ਇੱਕ ਵਾਰੀ।
ਮੋਬਾਈਲ ਨੰਬਰ 6239650945।
ਠੀਕ ਆ। ਜਗਤਾਰ, ਜੇ ਆਪਾਂ ਝੋਟੀ ਦੀ ਗੱਲ ਕਰ ਲਈ ਬਾਈ, ਕਿੰਨਵੇਂ ਸੂਏ ਆ?
ਇਹ ਬਾਈ ਦੂਜਾ ਸੂਆ ਝੋਟੀ ਸੂਈ ਆ।
ਦੂਜਾ ਸੂਆ, ਕਿੰਨੇ ਦਿਨ ਹੋ ਗਏ ਅੱਜ?
ਇਹਨੂੰ ਪੂਰਾ ਹਫਤਾ ਹੋ ਗਿਆ।
ਇੱਕ ਹਫਤੇ ਸੂਈ ਆ। ਲੈ ਇੱਕ ਹਫਤੇ ਸੂਈ ਆ ਮਿੱਤਰੋ, ਦੁੱਧ ਇਸ ਟਾਈਮ ਜਗਤਾਰ?
10 ਪੂਰਾ ਨੈਟ ਤਿਆਰ ਹੈ।
ਪੂਰਾ?
ਪੂਰਾ ਜੀ ਜਮਾ।
ਚੱਲੂ ਹੋਰ ਮਾੜਾ ਮੋਟਾ?
10 ਕਹਿ ਕੇ ਦੇਵਾਂਗੇ, 10 ਤੋਂ ਬਾਹਰ ਆ ਝੋਟੀ।
ਠੀਕ ਆ, ਬਾਹਰ ਹੋਊਗੀ?
ਹਾਂ, ਬਾਹਰ ਆ।
ਠੀਕ ਆ, 10 ਕਿਲੋ ਬਾਈ ਕਹਿੰਦਾ ਕੰਡਾ ਲਾ ਕੇ ਮਿਣ ਕੇ ਦੇ ਦਿਆਂਗੇ, ਹੈ ਬਾਹਰ ਆ। ਤੇ ਬਾਕੀ ਜਗਤਾਰ ਨਾਲ ਤੁਸੀਂ ਸੰਪਰਕ ਕਰ ਲਿਓ। ਜਗਤਾਰ, ਰੇਟ ਕੀ ਕਰਤਾ ਬਾਈ?
ਰੇਟ ਬਾਈ 1.30 ਆ, ਮਾਣ ਤਾਨ ਕਰਾਂਗੇ ਇਹਦੇ ਵਿੱਚ।
ਮਾਣ ਤਾਨ ਕਰ ਦਿਆਂਗੇ।
ਜਮਾ ਜੀ ਖੁੱਲ੍ਹਾ।
ਰੇਟ 1.30 ਆ ਮੰਡੀ ਦੇ ਹਿਸਾਬ ਆ, ਮਾਣ ਤਾਨ ਮੌਕੇ ਤੇ ਹੋ ਜਾਊਗਾ, ਕਿਉਂ ਰੇਟ ਮੰਨ ਲਾ ਮੌਕੇ ਤੇ ਕਰਨਾ ਪੈਂਦਾ ਮੰਡੀ ਦਾ ਦੇਖ ਕੇ। ਤੇ ਬਾਕੀ ਜਗਤਾਰ ਨਾਲ ਤੁਸੀਂ ਸੰਪਰਕ ਕਰ ਲਿਓ, ਝੋਟੀ ਚੰਗੀ ਆ ਤੇ ਪੂਰੀ ਤਸੱਲੀ ਕਰਕੇ ਫੇਰ ਖਰੀਦ ਸਕਦੇ ਹੋ।